ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਲ ਇੰਡੀਆ ਕਿਸਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਸ ਤਰ੍ਹਾਂ ਕਿ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਵਿਖੇ ਕੂਚ ਕੀਤਾ ਗਿਆ ਸੀ, ਧਰਨਾ ਪ੍ਰਦਰਸ਼ਨ ਕਰਨਾ ਸੀ, ਜਿਸ ਨੂੰ ਲੈ ਕੇ ਜੋ ਪੰਜਾਬ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਧਾਰਨ ਕੀਤਾ ਹੋਇਆ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਅੱਜ ਦੋਰਾਹੇ ਦੇ ਵਿੱਚ ਆਲ ਇੰਡੀਆ ਕਿਸਾਨ ਸਭਾ ਦੇ ਜੋ ਮੈਂਬਰ ਨੇ ਇਕੱਤਰਿਤ ਹੋਏ ਨੇ। ਆਓ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੈਂ ਚਮਕੌਰ ਸਿੰਘ, ਅ, ਜਨਰਲ ਸਕੱਤਰ ਆਲ ਇੰਡੀਆ ਕਿਸਾਨ ਸਭਾ ਲੁਧਿਆਣਾ, ਅ, ਸੈਂਟਰ ਕਮੇਟੀ ਦਾ ਮੈਂਬਰ ਹਾਂ। ਅੱਜ ਅਸੀਂ ਜੋ ਕਿਸਾ- ਸਾਡਾ ਕੱਲ੍ਹ ਗੱਲਬਾਤ ਟੁੱਟੀ ਹੈ ਸਰਕਾਰ ਦੇ ਨਾਲ, ਉਹਦੇ ਸੰਬੰਧ ਵਿੱਚ ਆਪਣਾ ਧਰਨਾ ਦੇਣ ਲਈ ਅ, ਉੱਥੇ ਲਈ ਤਿਆਰੀਆਂ ਕੀਤੀਆਂ ਨੇ ਔਰ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਹਾਂ ਧਰਨਾ ਦੇਣ ਵਾਸਤੇ। ਔਰ ਇਹਦੇ ਸੰਬੰਧ ਵਿੱਚ ਦੋਰਾਹੇ ਇਕੱਠੇ ਹੋ ਕੇ ਅੱਜ ਅਸੀਂ ਇਹ ਮੁਜ਼ਾਹਰਾ ਕਰ ਰਹੇ ਹਾਂ, ਕਿਉਂਕਿ ਸਰਕਾਰ ਨੇ ਸਾਡੇ ਨਾਲ ਇੱਕ ਕਿਸਮ ਦਾ ਮਜ਼ਾਕ ਕੀਤਾ ਕੱਲ੍ਹ, ਜਦ ਮੀਟਿੰਗ ਬੁਲਾ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਗ- ਜੋ ਗੱਲਬਾਤ ਠੀਕ ਢੰਗ ਨਾਲ ਹੋ ਰਹੀ ਸੀ, ਉਹਦੇ ਵਿੱਚੋਂ ਮੁੱਖ ਮੰਤਰੀ ਦਾ ਉੱਠ ਕੇ ਜਾਣਾ ਬਹੁਤ ਹੀ ਅਫਸੋਸਨਾਕ ਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸ- ਦੁਬਾਰਾ ਗੱਲ ਸ਼ੁਰੂ ਕਰਕੇ ਇਹ ਜਿਹੜੀਆਂ ਡਿਮਾਂਡਸ ਨੇ ਜਾਂ ਸਾਡੀ ਜੋ ਮੰਗਾਂ ਨੇ ਸਾਰੀਆਂ ਕਿਸਾਨਾਂ ਦੀਆਂ, ਉਹ ਸੁਣਨੀਆਂ ਚਾਹੀਦੀਆਂ ਨੇ, ਬੈਠ ਕੇ ਗੱਲ ਕਰਨੀ ਚਾਹੀਦੀ ਆ। ਸਰਕਾਰ ਨੂੰ ਨਹੀਂ ਇਸ ਤਰ੍ਹਾਂ ਦਾ ਅ, ਪ੍ਰੋਗਰਾਮ ਕਰਨੇ ਚਾਹੀਦੇ, ਜਿਸ ਤਰ੍ਹਾਂ ਉੱਠ ਕੇ ਭੱਜ- ਵੀ ਇਸ ਤਰ੍ਹਾਂ ਜਾਣਾ ਗਲਤ ਹੈ। ਸੋ ਸਾਡੀ ਲੜਾਈ, ਮੇਨ ਲੜਾਈ ਹੈ ਜਿਹੜੀ, ਉਹ ਸਾਡੀ ਆਲ ਇੰਡੀਆ ਨਾਲ ਆ ਔਰ ਦਿੱਲੀ ਨਾਲ ਲੜਾਈ ਆ। ਇੱਥੇ ਜੋ ਮੰਗਾਂ ਸੀਗੀਆਂ, ਜਿਵੇਂ ਪਹਿਲਾਂ ਸਾਡੀ ਇਹ ਖੇਤੀ ਵਾਲਾ ਪਹਿਲਾਂ ਮਸਲਾ ਪਾ- ਅ, ਠੀਕ ਕੀਤਾ ਵਾ, ਉਸੇ ਤਰ੍ਹਾਂ ਬਾਕੀ ਮੰਗਾਂ ਵੀ ਠੀਕ ਕਰਨ ਵਾਲੀਆਂ ਸੀ। ਜੇ ਉਹਨਾਂ ਨਾਲ ਠੀਕ ਤਰ੍ਹਾਂ ਗੱਲ ਹੁੰਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀ ਕਿ ਇੱਥੇ ਇਸ ਤਰ੍ਹਾਂ ਦਾ ਗੱਲ ਹੁੰਦੀ। ਬਾਅਦ ਚ ਵਿਚਾਰ ਹੋ ਜਾਂਦਾ ਬੈਠ ਕੇ। ਅਸੀਂ ਕੋਈ ਇਸ ਤਰ੍ਹਾਂ ਦੇ ਨਹੀਂ ਹੈਗੇ ਲੋ। ਅਸੀਂ ਜੋ ਵੀ ਜਿਵੇਂ ਸ- ਸ਼ਾਂਤੀਪੂਰਵਕ ਪਹਿਲਾਂ ਵੀ ਅ, ਮੋਰਚਾ ਲੜਿਆ ਵਾ, ਉਸੇ ਤਰ੍ਹਾਂ ਚੰਡੀਗੜ੍ਹ ਵੀ ਉਹੋ ਜਿਹਾ ਮੋਰਚਾ ਲੜਾਂਗੇ ਔਰ ਅਸੀਂ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਉਣ ਦੇਵਾਂਗੇ। ਸਰਕਾਰ ਤੋਂ ਆਪਦੀਆਂ ਮੰਗਾਂ ਮੰਗ ਕੇ ਹੀ ਦਮ ਲਵਾਂਗੇ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਅ, ਵੀ ਇੱਕ ਪਾਸੇ ਜੋ ਕਿਸਾਨ ਆਗੂ ਨੇ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ ਹਾਂ, ਦੂਸਰੇ ਪਾਸੇ ਉਹ ਕਹਿੰਦੇ ਅਸੀਂ ਮੋਰਚਾ ਵੀ ਜਾਰੀ ਰੱਖਾਂਗੇ। ਇਸ ਗੱਲ ਤੋਂ ਉਹ ਅ, ਨਾਰਾਜ਼ ਹੋਏ ਨਾਰਾਜ਼ ਹੋਏ ਲੱਗਦੇ ਨੇ, ਕੀ ਕਹਿਣਾ ਚਾਹੋਗੇ?
ਤੇ ਉਹਦੇ ਵਿੱਚ ਨਾਰਾਜ਼ ਹੋਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ। ਜਦੋਂ ਇਹ ਮੀਟਿੰਗ ਸ਼ੁਰੂ ਹੋ ਗਈ ਆ, ਅੱਧੀਆਂ ਮੰਗਾਂ ਤੇ ਗੱਲ ਹੋ ਗਈ ਆ, ਅੱਧੀਆਂ ਮੰਗਾਂ ਤੇ ਰਹਿੰਦੀ ਸੀ। ਜੇ ਉਹਦੇ ਵਿੱਚ ਸਹੀ ਗੱਲ ਹੋ ਜਾਂਦੀ ਹੈ ਤਾਂ ਕੋਈ ਬੰਦਾ ਇਹੋ ਜਿਹਾ ਨਹੀਂ ਹੁੰਦਾ। ਜੇ ਗੱਲ ਸੁਣੀ ਜਾਵੇ, ਉਹ ਤੇ ਕੋਈ ਫੈਸਲਾ ਹੋ ਜਾਵੇ, ਫਿਰ ਕਿਉਂ ਮੁਜ਼ਾਹਰਾ ਕਰੂਗਾ ਕੋਈ? ਉਹ ਤਾਂ ਵਿਚਾਰ ਕਰਕੇ ਹੀ ਹੋਊਗਾ ਨਾ। ਇੱਕ ਬੰਦਾ ਤਾਂ ਗੱਲ ਕਰਦਾ ਕਰਦਾ ਕਹਿ ਨਹੀਂ ਸਕਦਾ ਵੀ ਅਸੀਂ ਨਹੀਂ ਕਰਾਂਗੇ। ਉਹ ਤਾਂ ਫੈਸਲਾ ਕਰਨਾ ਹੁੰਦਾ ਜਥੇਬੰਦੀਆਂ ਨੇ। ਇੰਨਾ ਕੁ ਤਾਂ ਮੁੱਖ ਮੰਤਰੀ ਨੂੰ ਨੌਲੇਜ ਚਾਹੀਦੀ ਆ ਨਾ। ਆ ਇਹ ਤਾਂ ਆਸ ਹੀ ਨਹੀਂ ਕੀਤੀ ਜਾ ਸਕਦੀ ਕਿ ਮੁੱਖ ਮੰਤਰੀ ਵੀ ਇਸ ਤਰ੍ਹਾਂ ਦੀ ਗੱਲ ਕਰ ਸਕਦਾ, ਇਸ ਤਰ੍ਹਾਂ ਤੋੜ ਸਕਦਾ ਗੱਲ ਨੂੰ।
ਪ- ਪ੍ਰਧਾਨ ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਜੋ ਕਿਸਾਨੀ ਮੰਗਾਂ ਨੇ, ਇਹ ਇਹ ਦਿੱਲੀ ਸਰਕਾਰ ਨੇ ਮਤਲਬ ਮੰਨਣੀਆਂ ਨੇ, ਉਹ ਉਹਨਾਂ ਦਾ ਹੱਲ ਕਰਨਾ। ਪੰਜਾਬ ਸਰਕਾਰ ਨੂੰ ਇਸ ਮੁੱਦੇ ਦੇ ਉੱਪਰ ਕਿਸਾਨ ਯੂਨੀਅਨ ਦਾ ਸਾਥ ਦੇਣਾ ਚਾਹੀਦਾ, ਉਹ ਇਹਨਾਂ ਨੂੰ ਮਤਲਬ ਤਾਨਾਸ਼ਾਹੀ ਰਵੱਈਆ ਧਾਰਨ ਕੀਤਾ, ਇਸ ਬਾਰੇ ਕੀ ਕਹੋਗੇ?
ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਆ। ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਪਹਿਲਾਂ ਦੇ ਮੋਰਚੇ ਦੇ ਵਿੱਚ ਕੀਤਾ ਸੀਗਾ, ਪੰਜਾਬ ਸਰਕਾਰ ਨੂੰ ਉਹ ਜਿਹਾ ਰਵੱਈਆ ਕਰਨਾ ਚਾਹੀਦਾ। ਅਸੀਂ ਇਹ ਕਹਿ ਹੀ ਨਹੀਂ ਰਹੇ, ਸਾਡੀ ਜਿਹੜੀ ਲੜਾਈ ਆ ਉਹ ਦਿੱਲੀ ਸਰਕਾਰ ਨਾਲ ਆ। ਜੋ ਛੋਟੀਆਂ ਛੋਟੀਆਂ ਦੋ ਮੰਗਾਂ ਜਿਹੜੀਆਂ ਬਾਕੀ ਰਹਿੰਦੀਆਂ ਸੀ, ਅਠਾਰਾਂ ਕੁ ਮੰਗਾਂ ਨੇ, ਉਹਨਾਂ ਦੀ ਗੱਲ ਹੋ ਸਕਦੀ ਆ, ਉਹ ਬੈਠ ਕੇ ਗੱਲ ਹੋਣੀ ਸੀ। ਜੇ ਹੋ ਜਾਏ ਤਾਂ ਰੌਲਾ ਹੀ ਨਹੀਂ ਸੀ ਇਸ ਗੱਲ ਦਾ। ਉਹ ਤੋਂ ਬਾਅਦ ਵਿਚਾਰ ਕਰਦੇ, ਜੇ ਕਰਨ ਦੀ ਲੋੜ ਆ ਫਿਰ ਆਪਾਂ ਕਰਦੇ, ਜੇ ਪਹਿਲਾਂ ਵੱਡਾ ਕੰਮ ਤਾਂ ਕਰ ਚੁੱਕੇ ਆ। ਇਸ ਕਰਕੇ ਜਿਹੜਾ ਇਹ ਇਸ ਤਰ੍ਹਾਂ ਸਰਕਾਰ ਦਾ ਉੱਠ ਕੇ ਜਾਣਾ ਬਹੁਤ ਹੀ ਮੰਦਭਾਗਾ ਵਾ, ਅਸੀਂ ਇਹਨੂੰ ਠੀਕ ਨਹੀਂ ਸਮਝਦੇ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਬੀ ਐਸ ਔਲਖ, ਮੈਂ ਲੋਕਪੱਖੀ ਵਿਗਿਆਨਕ ਹਾਂ, ਚਿੰਤਕ ਹਾਂ ਅਤੇ ਆਲ ਇੰਡੀਆ ਕਿਸਾਨ ਸਭਾ ਦੇ ਨਾਲ ਜੁੜਿਆ ਹੋਇਆ। ਇਹ ਇਹ ਤੁਸੀਂ ਸਮਝੋ ਕਿ ਜੋ ਹੋਇਆ ਇਹ ਬਹੁਤ ਮੰਦਭਾਗਾ ਹੋਇਆ, ਪਰ ਇਹਦੇ ਨਾਲ ਇਹ ਵੀ ਹੋਇਆ ਕਿ ਪੰਜਾਬ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ, ਕਿਉਂਕਿ ਇਹ ਸਰਕਾਰ ਝੂਠਾ ਪ੍ਰਚਾਰ ਕਰ ਰਹੀ ਹੈ ਕਿ ਕਿਸਾਨਾਂ ਨੇ ਇਹਨਾਂ ਨੂੰ ਬੁਲਾਇਆ ਸੀ ਮੀਟਿੰਗ ਵਾਸਤੇ। ਇਹਨਾਂ ਨੇ ਕਿਸਾਨਾਂ ਨੇ ਨਹੀਂ ਸੀ ਬੁਲਾਇਆ, ਇਹ ਮੀਟਿੰਗ ਸਰਕਾਰ ਨੇ ਸੱਦੀ ਸੀ। ਮੁੱਖ ਮੰਤਰੀ ਨੇ ਖੁਦ ਇਹ ਮੀਟਿੰਗ ਸੱਦੀ ਸੀ, ਕਿਉਂਕਿ ਪਹਿਲੀ ਤਰੀਕ ਨੂੰ ਜਦੋਂ ਮੀਟਿੰਗ ਹੋ ਰਹੀ ਸੀ ਉੱਥੇ ਐਸ ਕੇ ਐਮ ਦੀ ਚੰਡੀਗੜ੍ਹ ਦੇ ਵਿੱਚ, ਉਦੋਂ ਕਿਸਾਨ ਲੀਡਰਾਂ ਨੂੰ ਇਹ ਸਵਾਲ ਪੁੱਛੇ ਗਏ ਸੀ ਪ੍ਰੈਸ ਕਾਨਫਰੰਸ ਵਿੱਚ, ਅਤੇ ਉਹਨਾਂ ਦਾ ਇਹੋ ਹੀ ਜਵਾਬ ਸੀਗਾ ਕਿ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਅਜੇ ਤੱਕ ਸੱਦਾ ਪਹੁੰਚਿਆ ਨਹੀਂ, ਪਰ ਸੱਦਾ ਕਿਉਂਕਿ ਸਰਕਾਰ ਨੇ ਅਨਾਉਂਸ ਕਰ ਦਿੱਤਾ ਹੈ ਅਤੇ ਸੱਦਾ ਸਾਨੂੰ ਮਿਲਣ ਤੋਂ ਬਾਅਦ ਹੀ ਅਸੀਂ ਉੱਥੇ ਜਾਵਾਂਗੇ। ਫਿਰ ਜਦੋਂ ਸੱਦਾ ਉਹਨਾਂ ਕੋਲ ਆਫੀਸ਼ੀਅਲੀ ਆਇਆ, ਫਿਰ ਕਿਸਾਨ ਯੂਨੀਅਨਾਂ ਉੱਥੇ ਗਈਆਂ ਮੀਟਿੰਗ ਵਾਸਤੇ, ਐਸ ਕੇ ਐਮ ਗਿਆ ਅਤੇ ਉਸ ਤੋਂ ਬਾਅਦ ਇਹ ਮੀਟਿੰਗ ਹੋਈ ਹੈ। ਮੀਟਿੰਗ ਬੜੇ ਹੀ ਵਧੀਆ ਮਾਹੌਲ 'ਚ ਹੋ ਰਹੀ ਸੀ ਔਰ ਇਉਂ ਲੱਗਦਾ ਕਿ ਜਿਵੇਂ ਭਗਵੰਤ ਮਾਨ ਜਿਵੇਂ ਕਿਸੇ ਬੰਦੇ ਦਾ ਨਸ਼ਾ ਟੁੱਟਿਆ ਹੁੰਦਾ, ਮਤਲਬ ਇਸ ਤਰੀਕੇ ਨਾਲ ਬਿਹੇਵ ਕੀਤਾ ਕਿ ਉੱਠ ਕੇ ਭੱਜ ਲਏ। ਇਹ ਕੋਈ ਤਰੀਕਾ ਨਹੀਂ ਸੀ ਉੱਠ ਕੇ ਜਾਣ ਦਾ, ਅਤੇ ਜੇ ਕਿਸੇ ਨੂੰ ਜਿਵੇਂ ਤੋੜ ਲੱਗੀ ਹੁੰਦੀ ਹੈ ਕਿਸੇ ਨੂੰ, ਅਤੇ ਇਸ ਕਰਕੇ ਇਹ ਸੀਗਾ ਕਿ ਉਹ ਮੰਗਾਂ ਮੰਨੀਆਂ ਜਾ ਸਕਦੀਆਂ ਸੀ ਜਾਂ ਸੁਣੀਆਂ ਜਾ ਸਕਦੀਆਂ ਸੀ। ਉੱਥੇ ਜਿਹੜੇ ਲੋਕ ਬੈਠੇ ਸੀਗੇ, ਬਲਵੀਰ ਸਿੰਘ ਰਾਜੇਵਾਲ ਸਾਹਿਬ, ਜੋਗਿੰਦਰ ਸਿੰਘ ਉਗਰਾਹਾਂ ਸਾਹਿਬ, ਰੁਲਦੂ ਸਿੰਘ ਮਾਨਸਾ, ਉਹ ਮੁੱਖ ਮੰਤਰੀ ਦੇ ਪਿਤਾ ਨਾਲੋਂ ਵੀ ਵੱਧ ਉਮਰ ਦੇ ਲੋਕ ਸੀਗੇ ਔਰ ਉਹ ਉਹਨਾਂ ਨੂੰ ਇੱਕ ਡੈਕੋਰਮ ਹੁੰਦਾ ਹੈ ਚੀਫ ਮਿਨਿਸਟਰ ਦੇ ਅਹੁਦੇ ਦਾ, ਉਹਨਾਂ ਨੂੰ ਉਹਦਾ ਖਿਆਲ ਰੱਖਣਾ ਚਾਹੀਦਾ ਸੀ, ਕਿਉਂਕਿ ਇਸ ਅਹੁਦੇ ਨਾਲ ਇੱਕ ਮਰਿਆਦਾ ਜੁੜੀ ਹੁੰਦੀ ਹੈ। ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਜਿਵੇਂ ਇੱਕ ਸੜਕ ਦੀ ਭਾਸ਼ਾ ਹੁੰਦੀ ਹੈ, ਜਿਵੇਂ ਗਲੀ ਮੁਹੱਲੇ ਦੀ ਭਾਸ਼ਾ ਦਾ ਇਸਤੇਮਾਲ ਕਰਕੇ ਤੁਸੀਂ ਕਰਨਾ ਜੋ ਕਰ ਲਓ, ਜੋ ਤੁਹਾਡੇ ਕੋਲ ਜੋ ਅਸੀਂ ਕਰਨਾ ਹੋਏਗਾ ਅਸੀਂ ਕਰ ਲਾਂਗੇ। ਇਹ ਭਾਸ਼ਾ ਮੁੱਖ ਮੰਤਰੀ ਦੀ ਨਹੀਂ ਹੁੰਦੀ, ਇਹ ਭਾਸ਼ਾ ਕਿਸੇ ਪ੍ਰਧਾਨ ਮੰਤਰੀ, ਕਿਸੇ ਰਾਸ਼ਟਰਪਤੀ ਦੀ ਨਹੀਂ ਹੁੰਦੀ। ਇੱਕ ਗੈਰ ਮਰਿਆਦਤ ਭਾਸ਼ਾ ਦਾ ਇਸਤੇਮਾਲ ਕਰਕੇ ਕਿਸਾਨਾਂ ਦਾ ਮਜ਼ਾਕ ਉਡਾ ਕੇ ਮੁੱਖ ਮੰਤਰੀ ਸਾਹਿਬ ਉੱਠ ਕੇ ਚਲੇ ਗਏ। ਅਤੇ ਇਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇਹ ਉਹੀ ਐਸ ਕੇ ਐਮ ਹੈ ਜਿਹਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਸੀ। ਪੰਜਾਬ ਸਰਕਾਰ ਤਾਂ ਜਿਹੜੇ ਪਤਾ ਨਹੀਂ ਕਿਹੜੇ ਖਿਆਲੀ ਪਲਾਵਾਂ 'ਚ ਉੱਡਦੀ ਪਈ ਹੈ, ਇਹਨਾਂ ਨੂੰ ਜ਼ਮੀਨ 'ਤੇ ਆਉਂਦਿਆਂ ਦੇਰ ਨਹੀਂ ਲੱਗਣੀ, ਕਿਉਂਕਿ ਇਹ ਪੰਜਾਬ ਕਿਸਾਨਾਂ ਦਾ ਪ੍ਰਦੇਸ਼ ਹੈ। ਇੱਥੇ ਕਿਸਾਨਾਂ ਨਾਲ ਦੁਸ਼ਮਣੀ ਕਰਕੇ ਤੁਸੀਂ ਕੱਲ੍ਹ ਨੂੰ ਪਿੰਡਾਂ 'ਚ ਵੜ ਨਹੀਂ ਪਾਓਗੇ।
ਪ੍ਰਧਾਨ ਜੀ, ਦੂਜੇ ਪਾਸੇ ਜੋ ਮੁੱਖ ਮੰਤਰੀ ਦਾ ਕਹਿਣਾ ਹੈ ਵੀ ਉਹ ਸਾਢੇ ਤਿੰਨ ਕਰੋੜ ਜੋ ਪੰਜਾਬੀਆਂ ਦੇ ਮੁੱਖ ਮੰਤਰੀ ਨੇ ਤੇ ਕਿਸਾਨਾਂ ਦੇ ਧਰਨਿਆਂ ਕਰਕੇ ਆਮ ਲੋਕਾਂ ਨੂੰ ਜੋ ਆਵਾਜਾਈ ਦੇ ਸਾਧਨ ਨੇ ਉਹ ਰੁਕ ਜਾਂਦੇ ਨੇ, ਪਰੇਸ਼ਾਨੀ ਹੁੰਦੀ ਹੈ।
ਇਹਨਾਂ ਨੂੰ ਸਾਢੇ ਤਿੰਨ ਕਰੋੜ ਲੋਕਾਂ ਦਾ ਠੇਕਾ ਕਿਹਨੇ ਦਿੱਤਾ? ਪਹਿਲੀ ਗੱਲ ਤਾਂ ਇਹ ਹੈ, ਜੇ ਇਹ ਮੁੱਖ ਮੰਤਰੀ ਬਣੇ ਨੇ ਤਾਂ ਲੋਕਾਂ ਦੀਆਂ ਵੋਟਾਂ ਦੇ ਸਿਰ ਤੇ ਬਣੇ ਨੇ, ਔਰ ਉਹਨਾਂ ਦੇ ਵਿੱਚ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈਗਾ, ਇੱਥੇ ਤੇ ਕਿਸਾਨਾਂ ਦੀਆਂ ਵੋਟਾਂ ਹੀ ਸਭ ਤੋਂ ਵੱਧ ਇਹਨਾਂ ਨੂੰ ਪਈਆਂ ਨੇ, ਔਰ ਕਿਸਾਨਾਂ ਦੀਆਂ ਮੰਗਾਂ ਦੇ ਪ੍ਰਤੀ ਇੰਨੀ ਬੇਪਰਵਾਹੀ। ਸਾਨੂੰ ਇਹ ਲੱਗਦਾ ਹੈ ਕਿ ਕਿਉਂਕਿ ਉਸ ਦਿਨ ਸਭ ਤੋਂ ਪਹਿਲਾਂ ਸਨਅਤਕਾਰਾਂ ਨਾਲ ਵੀ ਮੀਟਿੰਗ ਹੋਈ ਹੈ, ਸਨਅਤਕਾਰਾਂ ਦੀ ਮੀਟਿੰਗ ਕਰਕੇ ਲੱਗਦਾ ਸੀ ਕਿ ਮੁੱਖ ਮੰਤਰੀ ਦਾ ਦਿਮਾਗ ਕੁਝ ਜ਼ਿਆਦਾ ਹੀ ਚੜ੍ਹਿਆ ਹੋਇਆ ਸੀ, ਔਰ ਉਸ ਚੜ੍ਹੇ ਹੋਏ ਦਿਮਾਗ ਦੇ ਵਿੱਚ ਹੀ ਉਹਨੇ ਕੋਈ ਇਹੋ ਜਿਹੀ ਮਤਲਬ ਕਹਿੰਦੇ ਨੇ ਬਦਸਲੂਕੀ ਕੀਤੀ ਕਿਸਾਨ ਲੀਡਰਾਂ ਦੇ ਨਾਲ, ਔਰ ਔਰ ਇਹ ਬਦਸਲੂਕੀ ਸਰਕਾਰ ਨੂੰ ਮਹਿੰਗੀ ਪਵੇਗੀ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਹੈ ਜੋ ਇਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੈ ਤੇ ਧਰਨੇ ਪ੍ਰਦਰਸ਼ਨ ਕਰਨਾ ਲੋਕਤੰਤਰਕ ਅਧਿਕਾਰ ਹੈ, ਲੱਗਦਾ ਨਹੀਂ ਵੀ ਉਹਨਾਂ ਦਾ ਖਨਨ ਕਰ ਰਹੀ ਹੈ, ਉਹਨਾਂ ਦੀ ਵਾਇਲੇਸ਼ਨ ਕਰ ਰਹੀ ਹੈ, ਜੋ ਵਾਇਲੇਸ਼ਨ ਜੋ ਤੁਹਾਡੇ ਡੈਮੋਕ੍ਰੈਟਿਕ ਰਾਈਟਸ ਨੇ?
ਦੇਖੋ ਜੀ, ਭਾਵੇਂ ਕੋਈ ਧਰਨਿਆਂ 'ਚੋਂ ਆਇਆ ਹੋਵੇ ਤੇ ਭਾਵੇਂ ਕੋਈ ਥਾਪਿਆ ਹੋਇਆ ਹੋਵੇ, ਇੱਕ ਸ਼ਿਸ਼ਟਾਚਾਰ ਤਾਂ ਹੁੰਦਾ ਹੈ ਗੱਲਬਾਤ ਕਰਨ ਦਾ ਨਾ, ਇੱਕ ਸਦਾਚਾਰ ਹੁੰਦਾ। ਇਹਨਾਂ ਨੂੰ ਤੇ ਸਦਾਚਾਰ ਹੀ ਨਹੀਂ ਹੈਗਾ, ਗੱਲ ਕਰਨ ਦਾ ਤਰੀਕਾ ਨਹੀਂ ਹੈਗਾ। ਜਿਸ ਭਾਸ਼ਾ ਦਾ ਮੁੱਖ ਮੰਤਰੀ ਇਸਤੇਮਾਲ ਕਰਦੇ ਨੇ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਦੇ ਲੀਡਰਾਂ ਬਾਰੇ, ਔਰ ਉਹੋ ਜਿਹਾ ਹੀ ਵਿਹਾਰ ਇਹਨਾਂ ਨੇ ਉਹਨਾਂ ਸੀਨੀਅਰ ਕਿਸਾਨ ਲੀਡਰਾਂ ਬਾਰੇ ਕੀਤਾ। ਕਿਉਂਕਿ ਬਲਵੀਰ ਸਿੰਘ ਰਾਜੇਵਾਲ ਜੀ ਨੇ ਸਹੀ ਕਿਹਾ ਸੀ, ਕਹਿੰਦੇ ਕਿ ਜਿੰਨੀ ਇਹਦੀ ਉਮਰ ਨਹੀਂ ਹੈਗੀ ਉਹਦੇ ਤੋਂ ਵੱਧ ਉਮਰ ਤੇ ਸਾਡੀ ਸੋਸ਼ਲ ਸਰਵਿਸ ਦੀ ਲੰਘੀ ਹੈ। ਇਸ ਕਰਕੇ ਇੰਨੇ ਸੀਨੀਅਰ ਲੀਡਰਾਂ ਦੇ ਨਾਲ, ਘੱਟੋ ਘੱਟ ਬਜ਼ੁਰਗਾਂ ਦੇ ਨਾਲ ਗੱਲ ਕਰਨ ਦਾ ਇਹ ਕੋਈ ਸਲੀਕਾ ਨਹੀਂ ਸੀ, ਇਹ ਕੋਈ ਤਰੀਕਾ ਨਹੀਂ ਸੀ। ਕਿਉਂਕਿ ਸੰਯੁਕਤ ਕਿਸਾਨ ਮੋਰਚਾ ਬਹੁਤ ਹੀ ਸੁਲਝੀ ਹੋਈ ਜਥੇਬੰਦੀ ਹੈ, ਬਹੁਤ ਹੀ ਵੱਡੀ ਜਥੇਬੰਦੀ ਹੈ। ਇਹਦੇ ਤੋਂ ਤਾਂ ਸੈਂਟਰ ਸਰਕਾਰ ਵੀ ਇਹਨਾਂ ਨਾਲ ਉਲਝਣ ਤੋਂ ਬਚਦੀ ਹੈ, ਔਰ ਪੰਜਾਬ ਸਰਕਾਰ ਨੇ ਤਾਂ ਸਿੱਧਾ ਸਿੱਧਾ ਹੀ ਆਡਾ ਲੈ ਲਿਆ। ਇਹ ਇਹਨਾਂ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਮੰਦਭਾਗੇ ਦਿਨਾਂ ਦਾ ਇਸ਼ਾਰਾ ਹੈ।
ਸੰਯੁਕਤ ਕਿਸਾਨ ਮੋਰਚਾ ਦੀ ਅਗਲੀ ਨੀਤੀ ਕੀ ਹੈ ਜੀ?
ਅਗਲੀ ਨੀਤੀ ਅਨਾਉਂਸ ਕੀਤੀ ਜਾਏਗੀ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਬੜੇ ਹੀ ਡੈਮੋਕ੍ਰੈਟਿਕ ਤਰੀਕੇ ਨਾਲ ਕੰਮ ਕਰਦਾ ਹੈ, ਔਰ ਸਾਨੂੰ ਬੜੀ ਇਸ ਗੱਲ ਦਾ ਬੜਾ ਯਕੀਨ ਹੈ ਕਿ ਜੋ ਵੀ ਫੈਸਲਾ ਲਿਆ ਜਾਏਗਾ, ਪਰ ਇਹ ਫੈਸਲਾ ਜੋ ਵੀ ਲਿਆ ਜਾਏਗਾ ਅਸੀਂ, ਕਿਉਂਕਿ ਇਹ ਬਹੁਤੀਆਂ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਸੀਗੀਆਂ ਅਤੇ ਪੰਜਾਬ ਗੌਰਮੈਂਟ ਦਾ ਤਾਂ ਇੱਕ ਤਰ੍ਹਾਂ ਦਾ ਉਹਦੇ ਵਿੱਚ ਸਹਿਯੋਗ ਹੀ ਚਾਹੀਦਾ ਸੀ, ਔਰ ਜੇ ਪੰਜਾਬ ਗੌਰਮੈਂਟ ਸਹਿਯੋਗ ਹੀ ਨਹੀਂ ਕਰ ਸਕਦੀ, ਇਉਂ ਲੱਗਦਾ ਹੈ ਕਿ ਪੰਜਾਬ ਜਿਹੜੀ ਸਰਕਾਰ ਹੈ ਇਹ ਕੇਂਦਰ ਦੀ ਸਰਕਾਰ ਦੇ ਹੱਥਾਂ 'ਚ ਕਠਪੁਤਲੀ ਬਣ ਕੇ ਨੱਚ ਰਹੀ ਹੈ। ਔਰ ਜੇ ਕੇਂਦਰ ਦੀ ਸਰਕਾਰ ਦੇ ਹੱਥਾਂ 'ਚ ਕਠਪੁਤਲੀ ਬਣ ਕੇ ਨੱਚ ਰਹੀ ਹੈ, ਫਿਰ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਪੰਜਾਬ ਤੇ ਹਰਿਆਣਾ ਉਹ ਪ੍ਰਦੇਸ਼ ਨੇ ਜਿੱਥੇ ਲੋਕ ਪਿੰਡਾਂ 'ਚ ਇਹ ਰੂਲਿੰਗ ਪਾਰਟੀਆਂ ਨੂੰ ਘੁਸਣ ਵੀ ਨਹੀਂ ਦਿੰਦੇ, ਔਰ ਇਹਨਾਂ ਨਾਲ ਵੀ ਇਹੋ ਹੀ ਹੋਣ ਵਾਲਾ ਆਉਣ ਵਾਲੇ ਸਮੇਂ 'ਚ।
ਜੀ, ਕੀ ਨਾਂ ਜੀ ਆਪਣਾ?
ਜਸਵੀਰ ਝੱਜ, ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਲੁਧਿਆਣਾ ਦਾ ਪ੍ਰਧਾਨ।
ਤੇ ਜਿਸ ਤਰ੍ਹਾਂ ਕਿ ਤੁਸੀਂ ਅੱਜ ਚੰਡੀਗੜ੍ਹ ਲਈ ਜਾ ਰਹੇ ਹੋ, ਇੱਥੋਂ ਦੋਰਾਹਾ ਤੋਂ ਕੂਚ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ ਜੋ ਤਾਨਾਸ਼ਾਹੀ ਰਵੱਈਆ ਧਾਰਨ ਕੀਤਾ ਹੈ ਪੰਜਾਬ ਸਰਕਾਰ ਨੇ?
ਤੁਸੀਂ ਕਿਹਾ ਵੀ ਕੂਚ ਕਰ ਰਹੇ ਹੋ, ਕਿਉਂਕਿ ਕੂਚ ਕਰ ਨਹੀਂ ਦਿੱਤਾ ਜਾ ਰਿਹਾ, ਰੋਕਿਆ ਹੋਇਆ, ਇਸ ਕਰਕੇ ਅਸੀਂ ਇੱਥੇ ਰੁਕੇ ਹੋਏ ਹਾਂ, ਤਾਂ ਤੁਹਾਡੇ ਨਾਲ ਇਹ ਗੱਲਬਾਤ ਹੋ ਰਹੀ ਹੈ। ਸੋ ਬਾਕੀ ਤੁਹਾਡੇ ਨਾਲ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਅਸੀਂ ਧਰਨੇ ਉੱਤੇ ਜਾਣਾ ਚਾਹੁੰਦੇ ਸੀ, ਉਸ ਧਰਨੇ ਵਿੱਚ ਸ਼ਾਮਲ ਹੋ ਕੇ ਇਹ ਕਹਿਣਾ ਚਾਹੁੰਦੇ ਸੀ ਪੰਜਾਬ ਸਰਕਾਰ ਨੂੰ ਕਿ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਜਿਹੜੀਆਂ ਮੰਗੀਆਂ ਸੀਗੀਆਂ ਵੀ ਉਹ ਲਾਗੂ ਕੀਤੀਆਂ ਜਾਣ, ਉਹਨਾਂ 'ਤੇ ਅਮਲ ਕੀਤਾ ਜਾਵੇ ਜਿਸ ਤਰ੍ਹਾਂ ਸਰਕਾਰ ਦੇ ਕੰਮ ਹੁੰਦੇ ਨੇ। ਪਰ ਉਹ ਜਿਹੜਾ ਮੀਟਿੰਗ ਹੋ ਰਹੀ ਸੀਗੀ, ਮੀਟਿੰਗ ਦੇ ਵਿੱਚ ਹੀ ਜਿਸ ਤਰ੍ਹਾਂ ਦਾ ਮਤਲਬ ਇੱਕ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਉਹਦੇ ਵਿੱਚ ਜਿਹੜਾ ਮੁੱਖ ਮੰਤਰੀ ਹੁੰਦਾ ਕਿਸੇ ਵੀ ਰਾਜ ਦਾ, ਸਟੇਟ ਦਾ, ਉਹ ਨੰਬਰ ਇੱਕ ਸ਼ਹਿਰੀ ਹੁੰਦਾ ਅਤੇ ਉਸ ਸ਼ਹਿਰੀ ਦੇ ਵਿੱਚ, ਉਸ ਨਾਗਰਿਕ ਦੇ ਵਿੱਚ ਬਹੁਤ ਪ੍ਰੌੜਤਾ, ਬਹੁਤ ਠਰਮਾ, ਬਹੁਤ ਗੱਲ ਕਰਨ ਦਾ ਸਬਰ ਹੋਣਾ ਚਾਹੀਦਾ, ਉਸ ਨੂੰ ਗੱਲ ਕਰਨ ਦਾ ਢੰਗ ਹੋਣਾ ਚਾਹੀਦਾ। ਗਲ ਪੈਣਾ ਜਿਹੜਾ ਢੰਗ ਹੈ ਉਹ ਕਿਤੇ ਕੋਈ ਛੋਟੀ ਪੱਧਰ ਦਾ ਕੋਈ ਬੰਦਾ ਗੱਲ ਕਰੇ, ਕੋਈ ਛੋਟਾ ਲੀਡਰ ਗੱਲ ਕਰੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਜੇ, ਉਹ ਹੁੰਦੀਆਂ ਰਹਿੰਦੀਆਂ ਨੇ। ਪਰ ਜਿਹੜਾ ਇੱਕ ਸਟੇਟ ਦਾ ਸਿਰਮੌਰ ਜਿਹੜਾ ਹੈਗਾ ਅਤੇ ਉਹ ਇਸ ਤਰ੍ਹਾਂ ਜਦੋਂ ਮਤਲਬ ਆਪਣਾ ਮਾਦਾ ਦਿਖਾਉਂਦਾ ਹੈ ਤਾਂ ਫਿਰ ਇਸ ਤਰ੍ਹਾਂ ਗੱਲ ਸਿਰੇ ਨਹੀਂ ਚੜ੍ਹਦੀ ਹੁੰਦੀ, ਕਿਉਂਕਿ ਮਸਲੇ ਨੇ ਜਿਹੜੇ ਉਹ ਬੈਠ ਕੇ ਹੀ ਹੱਲ ਹੋਣੇ ਨੇ। ਅਸੀਂ ਮਸਲੇ ਬੈਠ ਕੇ ਹੱਲ ਕਰਨ ਦੇ ਲਈ ਇਹ ਜਿਹੜਾ ਧਰਨਾ ਦੇਣ ਜਾ ਰਹੇ ਸੀਗੇ ਅਤੇ ਅਸੀਂ ਕਦੇ ਵੀ ਨਹੀਂ ਚਾਹਿਆ, ਇਹ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੇ ਵਿੱਚ, ਜਿਵੇਂ ਸਾਰੇ ਲੋਕ ਜਾਣਦੇ ਨੇ ਕਿ ਤੇਰਾਂ ਮਹੀਨੇ ਤੋਂ ਜ਼ਿਆਦਾ ਜਿਹੜਾ ਉਹ ਧਰਨਾ ਰਿਹਾ ਅਤੇ ਉੱਥੇ ਇੱਕ ਵੀ ਹੱਥੋਂ ਪਾਈ ਵਾਲਾ, ਕਿਸੇ ਕਿਸਮ ਦੀ ਹੁੱਲੜਬਾਜ਼ੀ ਵਾਲਾ, ਕਿਸੇ ਨੂੰ ਰੋਕਣ ਦਾ, ਕਿਸੇ ਨੂੰ ਕੁੱਟਣ ਦਾ, ਕਿਸੇ ਉੱਤੇ ਹਮਲਾ ਕਰਨ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਉੱਥੇ ਇਹ ਇਹ ਘਟਨਾ ਨਹੀਂ ਵਾਪਰੀ। ਅਸੀਂ ਹਮੇਸ਼ਾ ਹੀ ਸ਼ਾਂਤੀ ਪਸੰਦ ਹਾਂ, ਅਸੀਂ ਆਪਣੀਆਂ ਮੰਗਾਂ ਮੰਗਦੇ ਹਾਂ। ਮੰਗਾਂ ਮੰਨਣਾ, ਆਪਣੀਆਂ ਮੰਗਾਂ ਦੇ ਬਾਰੇ ਆਪਦਾ ਵਿਖਾਵਾ ਕਰਨਾ ਬੋਲ ਕੇ, ਇਹ ਜਿਹੜੀ ਕਿ ਆਜ਼ਾਦੀ ਹੈ ਇਹ ਕੁੱਲ ਸੰਸਾਰ ਦੇ ਵਿੱਚ ਹੈ ਕਿ ਪ੍ਰਗਟਾਵੇ ਦੀ ਆਜ਼ਾਦੀ ਅਤੇ ਆਪਣੇ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਸਾਨੂੰ ਦਿੱਤੀ ਜਾਵੇ ਅਤੇ ਇਹ ਆਜ਼ਾਦੀ ਹੋਣੀ ਚਾਹੀਦੀ ਹੈ। ਸਰਕਾਰਾਂ ਨੇ ਜਿਹੜੀਆਂ ਉਹ ਇਸ ਲਈ ਬਣਦੀਆਂ ਨੇ, ਜਿਵੇਂ ਇੱਕ ਘਰ ਦੇ ਵਿੱਚ ਇੱਕ ਲਾਣੇਦਾਰ ਹੁੰਦਾ, ਜੇ ਉਹਨੂੰ ਪਰਿਵਾਰ ਦਾ ਮੈਂਬਰ ਕੋਈ ਉਹਨੂੰ ਦੁੱਖ ਤਕਲੀਫ ਹੋਊ, ਉਹ ਦੱਸੂ ਕਿ ਮੈਨੂੰ ਆਹ ਚੀਜ਼ ਦੀ ਲੋੜ ਹੈ, ਉਹ ਬਿਮਾਰ ਹੈ ਜਾਂ ਉਹਨੂੰ ਕੀ ਚੀਜ਼ ਚਾਹੀਦੀ ਹੈ। ਫਿਰ ਉਹ ਲਾਣੇਦਾਰ ਸੋਚਦਾ ਵੀ ਇਹ ਆਪਣਾ ਮਸਲਾ ਕਿਵੇਂ ਹੱਲ ਕਰਨਾ, ਇਹ ਲੈ ਕੇ ਕਿਵੇਂ ਦੇਣੀ ਹੈ। ਪਰ ਉਹਦੀ ਬਜਾਏ ਲਾਣੇਦਾਰ ਤੁਹਾਨੂੰ ਘੂਰਨ ਲੱਗ ਜਾਵੇ, ਲਾਣੇਦਾਰ ਤੁਹਾਡੇ 'ਤੇ ਇਰੀਟੇਟ ਹੋ ਜਾਵੇ, ਉਹ ਕਹੇ ਮੈਂ ਤਾਂ ਤੁਹਾਡੀ ਗੱਲ ਹੀ ਨਹੀਂ ਸੁਣਨੀ, ਜਾਓ ਜਿਹੜਾ ਚਿੱਤ ਕਰਦਾ ਕਰ ਲਓ, ਤੁਸੀਂ ਧਰਨੇ ਲਾ ਕੇ ਲੋਕਾਂ ਨੂੰ ਬਦਨਾਮ ਕਰਦੇ ਹੋ, ਲੋਕਾਂ ਨੂੰ ਪਰੇਸ਼ਾਨ ਕਰਦੇ ਹੋ। ਅਸਲ ਦੇ ਵਿੱਚ ਇਹ ਹੈ, ਮੈਂ ਮਾਫ ਕਰਨਾ, ਮੈਂ ਮੀਡੀਆ ਦੇ ਰਾਹੀਂ ਕੁਛ ਮੀਡੀਆ ਕਰਮੀਆਂ ਨੂੰ ਜਿਹੜੇ ਬਹੁਤ ਸੁਹਿਰਦ ਕੰਮ ਕਰ ਰਹੇ ਨੇ, ਥੋੜ੍ਹੇ ਦਿਨਾਂ ਤੋਂ ਇੱਕ ਨਾ ਸਰਕਾਰੀ ਬੋਲੀ ਬੋਲਣ ਲੱਗੇ, ਇੱਕ ਡਾਇਲਾਗ ਬਾਰ-ਬਾਰ ਬੋਲਦੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਇਸ ਤਰ੍ਹਾਂ ਦੇ ਰੋਲ ਨਾ ਨਿਭਾਓ। ਇਹ ਤੁਸੀਂ ਬਾਰ-ਬਾਰ ਕਿਉਂ ਕਹਿੰਦੇ ਹੋ ਕਿਸਾਨ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ? ਬਈ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਵੀ ਕਿਸੇ ਅਦਾਰੇ 'ਚ ਕੰਮ ਕਰਦੇ ਹੋ, ਕੱਲ੍ਹ ਨੂੰ ਤੁਹਾਨੂੰ ਵੀ ਕੋਈ ਪਰੇਸ਼ਾਨੀ ਆ ਸਕਦੀ ਹੈ, ਤੁਹਾਡੇ ਉੱਤੇ ਵੀ ਕੋਈ ਏਕਾਧਿਕਾਰ ਦਾ ਕੋਈ ਹਮਲਾ ਹੋ ਸਕਦਾ, ਤੁਹਾਨੂੰ ਵੀ ਨੌਕਰੀ ਤੋਂ ਕੱਢਿਆ ਜਾ ਸਕਦਾ। ਤੁਸੀਂ ਫਿਰ ਆਪਣੀ ਆਵਾਜ਼ ਉਠਾਓਗੇ ਨਾ। ਧਰਨਾ ਦੇਣਾ, ਧਰਨਾ ਦੇਣ ਦਾ ਮਤਲਬ ਇਹ ਹੁੰਦਾ, ਇੱਕ ਬੰਦਾ ਵੀ ਧਰਨੇ ਉੱਤੇ ਬਹਿ ਜਾਵੇ ਉਹਦਾ ਮਤਲਬ ਹੁੰਦਾ ਕਿ ਰਾਜਤੰਤਰ ਫੇਲ ਹੈ, ਇੱਥੇ ਲੋਕ ਦੁਖੀ ਨੇ ਤੇ ਲੋਕ ਦੁਖੀ ਕਿਉਂ ਨੇ ਉਹਦੀ ਗੱਲ ਸੁਣਨੀ ਚਾਹੀਦੀ ਹੈ। ਧਰਨੇ ਦਾ ਮਤਲਬ ਇਹ ਕਦੇ ਨਹੀਂ ਹੁੰਦਾ। ਸੰਯੁਕਤ ਕਿਸਾਨ ਮੋਰਚੇ ਨੇ ਕਿੰਨੇ ਧਰਨੇ ਲਾਏ ਨੇ ਪਿਛਲੇ ਸਾਲ ਦੇ ਵਿੱਚ ਵੀ, ਜਿਹੜਾ ਇਹ ਸਰਕਾਰ ਵੱਲੋਂ ਤੇ ਕੁਝ ਮੀਡੀਆ ਕਰਮੀਆਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਕਿੰਨੇ ਮੈਨੂੰ ਦੱਸੇ ਜਾਣ ਗਿਣਤੀ ਗਿਣ ਕੇ ਕਿ ਸੰਯੁਕਤ ਕਿਸਾਨ ਮੋਰਚੇ ਨੇ ਕਿੰਨੇ ਧਰਨੇ ਲਾਏ ਨੇ।
ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ, ਜਿਹੜਾ ਅੱਜ ਦਾ ਧਰਨਾ ਤੁਸੀਂ ਲਗਾਉਣ ਜਾ ਰਹੇ ਹੋ, ਜਿਹੜੀ ਉੱਥੇ ਤੁਹਾਡੇ ਫੰਡਾਮੈਂਟਲ ਰਾਈਟਸ ਆਫ ਐਕਸਪ੍ਰੈਸ਼ਨ ਹੈ, ਜੋ ਤੁਹਾਡੇ ਬੋਲਣ ਦਾ ਅਧਿਕਾਰ ਆ, ਆਜ਼ਾਦੀ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਿਸ਼ਟਾਚਾਰ ਦੀ ਪਾਲਣਾ ਨਹੀਂ ਕੀਤੀ ਗਈ, ਇਸ ਦੇ ਵਿਰੁੱਧ ਲਾਉਣ ਜਾ ਰਹੇ ਹੋ ਜਾਂ ਕਿਸਾਨੀ ਮੰਗਾਂ ਦੇ ਲਈ ਤੁਸੀਂ ਜਾ ਰਹੇ ਹੋ?
ਬਿਲਕੁਲ ਬਿਲਕੁਲ ਸਾਡਾ ਜਿਹੜਾ ਧਰਨਾ ਹੈ ਉਹ ਪਰਸੋਂ ਦੀ ਮੀਟਿੰਗ ਵਾਲੀ ਜਿਹੜੀ ਗੱਲਬਾਤ ਹੋਈ ਹੈ ਉਹ ਅਲੱਗ ਇੱਕ ਜਿਹੜਾ ਮਤਲਬ ਕਿ ਇੱਕ ਮੁੱਦਾ ਉੱਠਿਆ, ਉਹਦੇ ਵਿੱਚ ਲੋਕ ਹੀ ਜਵਾਬ ਦੇ ਰਹੇ ਨੇ, ਅਸੀਂ ਨਹੀਂ ਕਹਿ ਰਹੇ। ਮੇਰੇ ਖਿਆਲ ਮੇਰੇ ਨਾਲ ਸੈਂਕੜੇ ਲੋਕਾਂ ਨੇ ਗੱਲਬਾਤ ਕੀਤੀ ਹੈ, ਬਹੁਤ ਸਾਰੇ ਫੋਨ ਵੀ ਆਏ ਨੇ ਵੀ ਇਹ ਮੁੱਖ ਮੰਤਰੀ ਸਾਹਿਬ ਨੂੰ ਇਸ ਤਰ੍ਹਾਂ ਦਾ ਰਵੱਈਆ ਨਹੀਂ ਸੀ ਅਪਣਾਉਣਾ ਚਾਹੀਦਾ। ਜਿਹੜਾ ਬੰਦਾ ਦੋ ਘੰਟੇ ਬਹਿ ਗਿਆ ਉਹ ਦੋ ਮਿੰਟ ਹੋਰ ਬੈਠ ਜਾਂਦਾ, ਘੱਟੋ ਘੱਟ ਇਹੀ ਕਹਿ ਜਾਂਦਾ ਵੀ ਜਿੰਨੀਆਂ ਮੰਗਾਂ ਤੇ ਗੱਲ ਹੋ ਗਈ ਉਹ ਠੀਕ ਹੈ, ਮੈਂ ਭਾਈ ਦੁਖੀ ਹਾਂ, ਮੇਰੀ ਅੱਖ ਦੁਖਦੀ ਹੈ ਜਾਂ ਮੈਨੂੰ ਸਰੀਰਕ ਤਕਲੀਫ ਹੈ, ਮੈਂ ਦਵਾਈ ਲੈਣੀ ਹੈ, ਮੈਂ ਬਾਕੀ ਗੱਲਾਂ ਆਪਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਜਿਹੜਾ ਸਾਡੇ ਪਿੱਛੇ ਅਦਾਰੇ ਨੇ ਅਫਸਰ ਬੈਠਾ ਉਹਨਾਂ ਨਾਲ ਵਿਚਾਰ ਲਓ, ਉਹ ਵੀ ਕਿਤੇ ਘੱਟ ਤਾਂ ਨਹੀਂ। ਉਹ ਨਹੀਂ ਹੈਗੀ ਗੱਲ, ਅਸਲ 'ਚ ਗੱਲ ਸਾਡੀ ਪਹਿਲਾਂ ਤੋਂ ਹੀ ਹੈ।
ਪ੍ਰਧਾਨ ਜੀ ਉਹਨਾਂ ਦਾ ਉਹਨਾਂ ਦਾ ਪ੍ਰਧਾਨ ਜੀ ਉਹਨਾਂ ਦਾ ਬਿਆਨ ਆਇਆ ਵੀ ਇਹ ਕਿਸਾਨੀ ਮੰਗਾਂ ਵੀ ਅੱਧੀਆਂ ਕਿਸਾਨੀ ਮੰਗਾਂ ਮੈਂ ਸੁਣ ਲਈਆਂ ਸੀਗੀਆਂ ਤੇ ਅੱਧੀਆਂ ਕਿਸਾਨੀ ਮੰਗਾਂ ਸੁਣਨੀਆਂ ਸੀਗੀਆਂ।
ਹੂੰ
ਜਦੋਂ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਵੀ ਅਸੀਂ ਇੱਕ ਪਾਸੇ ਧਰਨਾ ਵੀ ਲਾਵਾਂਗੇ, ਮੀਟਿੰਗ ਵੀ ਕਰਾਂਗੇ, ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮਤਲਬ ਮੀਟਿੰਗ ਦਾ ਬਾਈਕਾਟ ਕੀਤਾ।
ਨਹੀਂ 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 ਉਹਨਾਂ ਦੀ ਵਰਡਿੰਗ ਇਹ ਸੀ, ਹਾਂ ਬਈ ਪੰਜ ਤਰੀਕ ਦੇ ਧਰਨੇ ਬਾਰੇ ਕੀ ਵਿਚਾਰ ਹੈ। ਜਦੋਂ ਤੁਸੀਂ ਇਸ ਰਵੱਈਏ ਵਿੱਚ ਇਸ ਤਰ੍ਹਾਂ ਦੇ ਡਾਇਲਾਗ 'ਚ ਪੁੱਛੋਗੇ ਤਾਂ ਮੂਹਰਿਓਂ ਜਵਾਬ ਕੀ ਆਊਗਾ ਬਈ ਵੀ ਧਰਨਾ ਤਾਂ ਸਾਡਾ ਪੰਜ ਤਰੀਕ ਤੋਂ ਪਹਿਲਾਂ ਤੋਂ ਤੈਅ ਹੈ ਪੰਜ ਤਰੀਕ ਦਾ। ਉਸ ਧਰਨੇ ਦੇ ਵਿੱਚ ਅਠਾਰਾਂ ਮੰਗਾਂ ਨੇ, ਜਿਹਦੇ ਵਿੱਚ ਕੇਂਦਰ ਸਰਕਾਰ ਦੀਆਂ ਮੰਗਾਂ ਵੀ ਨੇ, ਪੰਜਾਬ ਸਰਕਾਰ ਦੀਆਂ ਵੀ ਨੇ। ਜਿਸ ਤਰ੍ਹਾਂ ਇਹ ਸੜਕ ਨਿਕਲ ਰਹੀ ਹੈ ਉਹਦੇ ਵਿੱਚ ਜਿਹੜੀ ਲੋਕਾਂ ਦੀ ਜ਼ਮੀਨ ਬਹੁਤ ਸਸਤੇ ਬਹੁਤ ਘੱਟ ਰੇਟਾਂ ਦੇ ਲਈ ਜਾ ਰਹੀ ਹੈ, ਉਹ ਮੰਗ ਸੀ ਕਿ ਪੰਜਾਬ ਸਰਕਾਰ ਉਹਦੇ ਵਿੱਚ ਆਪਣਾ ਸੋਲਿਸਿਟਰ ਜਿਹੜਾ ਨਿਯੁਕਤ ਕਰਕੇ ਸਾਨੂੰ ਪੂਰੀ ਉਹਦਾ ਰੇਟ ਦਵਾਵੇ। ਕੀ ਇਹ ਗਲਤ ਗੱਲ ਹੈ? ਸਾਨੂੰ ਜਿਹੜਾ ਸਾਡੇ ਪਾਣੀ ਜਿਹੜੇ ਹੈਗੇ ਨੇ, ਜਿਹੜੇ ਸੂਏ ਰਜਵਾਹੇ ਬੰਦ ਹੋ ਗਏ, ਉਹ ਖੋਲ੍ਹ ਕੇ ਦੁਬਾਰਾ ਸਾਨੂੰ ਜਿਹੜੇ ਦਰਿਆਈ ਪਾਣੀਆਂ ਵਿੱਚੋਂ ਖੇਤਾਂ ਦਾ ਹਿੱਸਾ ਦਿੱਤਾ ਜਾਵੇ, ਕੀ ਇਹ ਗਲਤ ਗੱਲ ਹੈ? ਇੱਕ ਪਾਸੇ ਰੋਣਾ ਰੋਇਆ ਜਾ ਰਿਹਾ ਕਿ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਮੈਂ ਮੰਨਦਾ ਮੇਰਾ ਪਿੰਡ ਬੁਆਣੀ ਹੈ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੇਰੇ ਪਿੰਡ ਸੱਤ ਫੁੱਟ ਦੇ ਉੱਤੇ ਪੰਜ ਫੁੱਟ ਦੇ ਉੱਤੇ ਪਾਣੀ ਸੀ, ਹੁਣ ਪੱਚੀ ਤੋਂ ਸਤਾਈ ਫੁੱਟ ਦੇ ਉੱਤੇ ਪਾਣੀ ਚਲਿਆ ਗਿਆ। ਜੇ ਸਾਨੂੰ ਨਹਿਰੀ ਪਾਣੀ ਮਿਲਣ ਲੱਗ ਜਾਵੇ ਤਾਂ ਇਹ ਜਿਹੜਾ ਪਾਣੀ ਦਾ ਪੱਧਰ ਆਪਣੇ ਉੱਚਾ ਹੋ ਜਾਊਗਾ। ਸਾਡੀਆਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ। ਹੁਣ ਆਹ ਗੋਭੀ ਆ ਦਸ ਰੁਪਏ ਕਿੱਲੋ ਵਿਕਦੀ ਹੈ, ਇਹ ਕੀ ਗੱਲ ਬਈ? ਜਦੋਂ ਜਦੋਂ ਚਿੱਤ ਕਰਦਾ ਇਹਦਾ ਰੇਟ ਥੱਲੇ ਸੁੱਟਦੇ ਨੇ, ਜਦੋਂ ਚਿੱਤ ਵੀਹ ਦਿਨ ਪਹਿਲਾਂ ਪੰਜਾਹ ਰੁਪਏ ਕਿੱਲੋ ਸੀ, ਹੁਣ ਦਸ ਰੁਪਏ ਕਿੱਲੋ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਆਲੂਆਂ ਦਾ ਰੇਟ ਹੈ, ਮਟਰਾਂ ਦਾ ਰੇਟ ਹੈ, ਜਦੋਂ ਸਬਜ਼ੀ ਮਾਰਕੀਟ ਦੇ ਵਿੱਚ ਆ ਜਾਂਦੀ ਹੈ ਤਾਂ ਜਦੋਂ ਬਹੁਤਾਤ ਹੁੰਦੀ ਹੈ ਤਾਂ ਉੱਥੇ ਸਰਕਾਰ ਦਾ ਹੱਕ ਬਣਦਾ, ਉਹਦਾ ਫਰਜ਼ ਬਣਦਾ ਕਿ ਉਹਨੂੰ ਕਿਸੇ ਤਰ੍ਹਾਂ ਸਟੋਰ ਕਰੇ, ਜੋ ਵੀ ਕਰੇ ਸਾਂਭੇ, ਤਾਂ ਕਿ ਕਿਸਾਨ ਹੈ ਜਿਹੜਾ ਉਹਨੂੰ ਘੱਟੋ ਘੱਟ ਉਹਦੇ ਲਾਗਤ ਖਰਚੇ ਨਾਲੋਂ ਤਾਂ ਕੁਛ ਵੱਧ ਮਿਲੇ ਨਾ।
ਇਸ ਤਰ੍ਹਾਂ ਦੀਆਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਸੀ। ਪੋਲਟਰੀ ਦੀ ਮੰਗ ਹੈ, ਦੁੱਧ ਦੀ ਜਿਹੜੀ ਆਪਣੇ ਡੇਅਰੀ ਫਾਰਮ ਦੀ ਮੰਗ ਹੈ ਕਿ ਦੁੱਧ ਨੂੰ ਕਿਸ ਤਰ੍ਹਾਂ ਅਸੀਂ ਉਹਨੂੰ ਵਧਾਇਆ ਜਾਣਾ। ਸਾਰੇ ਲੋਕ ਜਾਣਦੇ ਨੇ, ਸੁਪਰੀਮ ਮੇਰਾ ਨਹੀਂ, ਸਾਡੀ ਅਦਾਲਤ ਸਤਿਕਾਰਯੋਗ ਸੁਪਰੀਮ ਕੋਰਟ ਦਾ ਇਹ ਇਹ ਬਿਆਨ ਹੈ ਕਿ ਪੰਜਾਬ ਦੇ ਵਿੱਚ ਜੇ ਸੌ ਲੀਟਰ ਦੁੱਧ ਚਾਹੀਦਾ ਤਾਂ ਚਾਲੀ ਲੀਟਰ ਪੈਦਾ ਕਰਦੇ, ਸੱਠ ਕਿੱਥੋਂ ਆ ਜਾਂਦਾ? ਅਸੀਂ ਇਹ ਮੰਗਾਂ ਨੂੰ ਲੈ ਕੇ ਗਏ ਸੀ ਉਹਨਾਂ ਕੋਲੇ, ਇਹਨਾਂ ਜਿਹੀਆਂ ਗੱਲਾਂ ਬਾਤਾਂ ਕਰਨੀ ਸੀ ਉਹਨਾਂ ਦੇ ਨਾਲ, ਨਾ ਕਿ ਉਹਨਾਂ ਕੋਲੋਂ ਅਸੀਂ ਇਹ ਆਸ ਨਹੀਂ ਸੀ ਕਰਦੇ ਵੀ ਜਾਓ ਫਿਰ ਤੁਸੀਂ ਧਰਨੇ ਲਾ ਲਓ।
ਨਕਲੀ ਦੁੱਧ ਦੀ ਗੱਲ ਕਰ। ਅਗਲੀ ਰਣਨੀਤੀ ਕੀ ਹੈ ਜੀ ਪ੍ਰਧਾਨ ਤੁਹਾਡੀ?
ਅਗਲੀ ਰਣਨੀਤੀ ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਜਿਸ ਤਰ੍ਹਾਂ ਹਮੇਸ਼ਾ ਤੋਂ ਤੈਅ ਕਰਦਾ ਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਉਹ ਜਿਹੜੀ ਵੀ ਸਾਨੂੰ ਕਾਲ ਦੇਣਗੇ ਅਸੀਂ ਉਸ ਕਾਲ ਨੂੰ ਸਿਰ ਮੱਥੇ ਲਾ ਕੇ ਪੂਰੀ ਸਿੱਧਤ ਦੇ ਨਾਲ ਨਿਭਾਵਾਂਗੇ।
ਧੰਨਵਾਦ।
ਧੰਨਵਾਦ।